ਪੰਜਾਬੀ ਗਾਇਕ ਜਿਸ ਦੇ ਅਖਾੜਿਆਂ 'ਚ ਪੈਰ ਧਰਨ ਨੂੰ ਥਾਂ ਨਹੀਂ ਸੀ ਹੁੰਦੀ। ਦਹਾਕਿਆਂ ਬਾਅਦ ਵੀ ਉਸ ਦੇ ਗਾਣੇ ਅੱਜ ਵੀ ਸੁਪਰ ਹਿੱਟ ਨੇ। ਗੋਲੀਆਂ ਨਾਲ ਵਿੰਨੇ ਸਟਾਰ ਗਾਇਕ ਦੀ ਲਾਸ਼ ਤੇ ਜਦੋਂ ਪਾਇਆ ਗਿਆ ਸੀ ਭੰਗੜਾ। ਧਨੀ ਰਾਮ ਤੋਂ ਚਮਕਦਾ ਸਿਤਾਰਾ ਬਣੇ ਅਮਰ ਸਿੰਘ ਚਮਕੀਲਾ ਦੇ ਉਭਾਰ ਤੇ ਅੰਤ ਦੀ ਕਹਾਣੀ। ਸਾਲ 1960 ਵਿੱਚ ਜੰਮਿਆ ਪੰਜਾਬ ਦਾ ਮਸ਼ਹੂਰ ਗਾਇਕ ਅਮਰ ਸਿੰਘ ਚਮਕੀਲਾ 28 ਸਾਲ ਦੀ ਉਮਰ ਵਿੱਚ ਇੰਨਾ ਮਕਬੂਲ ਹੋ ਜਾਏਗਾ, ਕਿਸੇ ਨੂੰ ਅੰਦਾਜ਼ਾ ਨਹੀਂ ਸੀ। ਲੁਧਿਆਣਾ ਦੇ ਦੁੱਗਰੀ ਇਲਾਕੇ ਵਿੱਚ ਆਮ ਪਰਿਵਾਰ ਵਿੱਚ ਪੈਦਾ ਹੋਏ ਚਮਕੀਲਾ ਦਾ ਅਸਲੀ ਨਾਮ ਧਨੀ ਰਾਮ ਸੀ। ਆਮ ਪਰਿਵਾਰਾਂ ਵਾਂਗ ਢਿੱਡ ਪਾਲਣ ਲਈ ਮਿਹਨਤ ਮਜ਼ਦੂਰੀ ਦਾ ਰਾਹ ਫੜਿਆ। ਲੁਧਿਆਣਾ ਵਿੱਚ ਹੀ ਉਸਨੇ ਇੱਕ ਹੌਜ਼ਰੀ ਫੈਕਟਰੀ ਵਿੱਚ ਕੰਮ ਲੱਭ ਲਿਆ। ਘਰ ਦੀ ਜ਼ਿੰਮੇਵਾਰੀ ਚੁੱਕਣ ਵਾਲੇ ਚਮਕੀਲੇ ਨੂੰ ਗੀਤ ਲਿਖਣ ਦਾ ਬੇਹੱਦ ਸ਼ੌਕ ਸੀ, ਪਰ ਇਹੀ ਸ਼ੌਕ ਇੱਕ ਦਿਨ ਧਨੀ ਰਾਮ ਨੂੰ ਦੁਨੀਆ ਭਰ ਵਿੱਚ ਮਸ਼ਹੂਰ ਕਰ ਦੇਗਾ ਅਤੇ ਉਸ ਦੀ ਮਕਬੂਲੀਅਤ ਉਸ ਦੀ ਜਾਨ ਲੈ ਲਏਗੀ, ਇਸ ਗੱਲ ਦਾ ਉਸ ਨੂੰ ਅੰਦਾਜ਼ਾ ਵੀ ਨਹੀਂ ਸੀ। ਜਦੋਂ ਧਨੀ ਰਾਮ ਦਿਹਾੜੀਆਂ ਕਰ ਰਿਹਾ ਸੀ ਤਾਂ ਉਸ ਦੌਰ ਵਿੱਚ ਪੰਜਾਬ ਦੇ ਨਾਮਵਰ ਗਾਇਕ ਸੁਰਿੰਦਰ ਸ਼ਿੰਦਾ ਦੀ ਚੜ੍ਹਤ ਸੀ। ਜਦੋਂ ਧਨੀ ਰਾਮ ਉਰਫ ਚਮਕੀਲਾ ਗੀਤਾਂ ਦੇ ਬੋਲਾਂ ਵਿੱਚ ਉਲਝਿਆ ਹੋਇਆ ਸੀ ਤਾਂ ਉਸ ਵੇਲੇ ਸ਼ਿੰਦਾ ਦੀ ਪ੍ਰਸਿੱਧੀ ਦੇ ਝੰਡੇ ਝੂਲਦੇ ਸੀ। ਕਾਫੀ ਕੋਸ਼ਿਸ਼ਾਂ ਤੋਂ ਬਾਅਦ ਚਮਕੀਲਾ ਦੀ ਮੁਲਾਕਾਤ ਸੁਰਿੰਦਰ ਸ਼ਿੰਦਾ ਨਾਲ ਹੋ ਸਕੀ ਤੇ ਇਸ ਮੁਲਾਕਾਤ ਦੇ ਸੂਤਰਧਾਰ ਬਣੇ ਸ਼ਿੰਦਾ ਦੇ ਢੋਲਕੀ ਮਾਸਟਰ ਕੇਸਰ ਸਿੰਘ ਟਿੱਕੀ। ਉਸ ਵੇਲੇ ਸ਼ਿੰਦਾ ਨੂੰ ਪਤਾ ਲੱਗਾ ਕਿ ਇਸ ਨੌਜਵਾਨ ਨੂੰ ਗੀਤ ਲਿਖਣ ਦਾ ਬੇਹੱਦ ਸ਼ੌਕ ਹੈ ਤੇ ਸਮਾਂ ਪਾ ਕੇ ਸ਼ਿੰਦਾ ਦੀ ਟੀਮ ਵਿੱਚ ਧਨੀ ਰਾਮ ਸ਼ਾਮਲ ਹੋ ਗਿਆ। ਧਨੀ ਰਾਮ ਦਾ ਮੁੱਖ ਕੰਮ ਹੁੰਦਾ ਸੀ ਸ਼ਿੰਦਾ ਦੇ ਅਖਾੜਿਆਂ ਵਿੱਚ ਦਰੀਆਂ ਵਿਛਾਉਣ ਤੋਂ ਲੈ ਕੇ ਸਟੇਜ ਦੀ ਸਾਂਭ ਸੰਭਾਲ ਦਾ। ਇਹੀ ਉਹ ਦੌਰ ਸੀ ਜਦੋਂ ਦੁੱਗਰੀ ਦੇ ਧਨੀ ਰਾਮ ਨੂੰ ਨਵਾਂ ਨਾਮ ਮਿਲਿਆ, ਅਮਰ ਸਿੰਘ ਚਮਕੀਲਾ। ਅਸੀਂ ਇਸ ਵੇਲੇ ਖੜੇ ਹਾਂ ਚੰਡੀਗੜ੍ਹ ਦੇ ਬੁੜੈਲ ਵਿੱਚ। ਇਹੀ ਉਹ ਥਾਂ ਹੈ ਜਿੱਥੇ ਧਨੀ ਰਾਮ ਨੂੰ ਨਵਾਂ ਨਾਮ ਮਿਲਿਆ ਸੀ, ਅਮਰ ਸਿੰਘ ਚਮਕੀਲਾ। ਮਰਹੂਮ ਗਾਇਕ ਸੁਰਿੰਦਰ ਸ਼ਿੰਦਾ ਦੇ ਨਾਲ ਉਹ ਬੁੜੈਲ ਪਹੁੰਚੇ ਸੀ। ਸ਼ਿੰਦਾ ਦੇ ਪ੍ਰੋਗਰਾਮ ਵਿੱਚ ਉਹਨਾਂ ਨੇ ਇੰਨੀ ਮਿਹਨਤ ਕੀਤੀ ਕਿ ਪ੍ਰਭਾਵਿਤ ਹੋ ਕੇ ਸ਼ਿੰਦਾ ਅਤੇ ਉਹਨਾਂ ਦੇ ਸਾਥੀਆਂ ਨੇ ਉਹਨਾਂ ਦਾ ਨਾਮ ਅਮਰ ਸਿੰਘ ਚਮਕੀਲਾ ਰੱਖ ਦਿੱਤਾ। ਸੁਰਿੰਦਰ ਸ਼ਿੰਦਾ ਨੇ ਚਮਕੀਲੇ ਦੇ ਲਿਖੇ ਕਈ ਗੀਤ ਗਾਏ, ਪਰ ਪਹਿਲੇ ਗੀਤ ਬਾਰੇ ਦੱਸਣਾ ਲਾਜ਼ਮੀ ਹੈ। ਚਮਕੀਲੇ ਨੇ ਬੇਸ਼ੱਕ ਗੀਤ ਤਾਂ ਬਹੁਤ ਲਿਖੇ, ਪਰ ਜੋ ਪਹਿਲਾ ਗੀਤ ਮਕਬੂਲ ਹੋਇਆ ਉਹ ਸੀ ਮੈਂ ਡਿੱਗੀ ਤਿਲਕ ਕੇ। ਹਾਲਾਂਕਿ ਸ਼ਿੰਦਾ ਨੂੰ ਲੱਗਿਆ ਸੀ ਕਿ ਇਸ ਗਾਣੇ ਨੂੰ ਸਮਾਜ ਵਿੱਚ ਪਸੰਦ ਸ਼ਾਇਦ ਨਾ ਕੀਤਾ ਜਾਵੇ।
ਪਰ ਚਮਕੀਲਾ ਦੇ ਵਾਰ-ਵਾਰ ਕਹਿਣ ਮਗਰੋਂ ਉਹ ਤਿਆਰ ਹੋਏ। ਫਿਰ ਇਹ ਗੀਤ ਲੋਕਾਂ ਨੇ ਬੇਹੱਦ ਪਸੰਦ ਕੀਤਾ। ਹਾਲਾਂਕਿ ਚਮਕੀਲੇ ਨੂੰ ਵੀ ਥੋੜਾ ਬਹੁਤ ਸ਼ੌਕ ਸੀ ਗਾਉਣ ਦਾ, ਪਰ ਉਹ ਸ਼ਿੰਦਾ ਸਾਹਮਣੇ ਹਜੇ ਕੱਚਾ ਸੀ। ਉਹ ਗੱਲ ਵੱਖ ਹੈ ਕਿ ਅਖਾੜੇ ਦੀ ਸ਼ੁਰੂਆਤ ਕਰਨ ਲਈ ਪਹਿਲਾ ਗੀਤ ਅਮਰ ਸਿੰਘ ਚਮਕੀਲਾ ਹੀ ਗਾਉਂਦਾ ਸੀ ਤੇ ਫਿਰ ਅਖਾੜੇ ਨੂੰ ਅੱਗੇ ਸਾਂਭਣ ਦਾ ਕੰਮ ਸੁਰਿੰਦਰ ਸ਼ਿੰਦਾ ਹੀ ਕਰਦੇ। ਚਮਕੀਲਾ ਨੂੰ ਗਾਇਕੀ ਦੀਆਂ ਬਰੀਕੀਆਂ ਵੀ ਸੁਰਿੰਦਰ ਸ਼ਿੰਦਾ ਨੇ ਹੀ ਸਿਖਾਈਆਂ ਸਨ। ਹੁਣ ਕਹਾਣੀ ਚਮਕੀਲੇ ਦੀ ਦੁਨੀਆ ਦੇ ਨਜ਼ਰ ਵਿੱਚ ਆਉਣ ਦੀ। ਇੱਕ ਵਾਰ ਸੁਰਿੰਦਰ ਸ਼ਿੰਦਾ ਕੈਨੇਡਾ ਗਏ ਸੀ। ਭਾਰਤ ਵਿੱਚ ਉਹਨਾਂ ਦੀ HMV company ਲਈ ਰਿਕਾਰਡਿੰਗ ਸੀ। ਸ਼ਿੰਦਾ ਦਾ ਕੈਨੇਡਾ ਤੋਂ ਉਸ ਵੇਲੇ ਆਉਣਾ ਮੁਮਕਿਨ ਨਹੀਂ ਸੀ ਤੇ ਕੰਪਨੀ ਨੂੰ ਰਿਕਾਰਡ ਕਰਨ ਦੀ ਜਲਦੀ ਸੀ। ਫਿਰ ਉਸ ਵੇਲੇ ਕੰਪਨੀ ਨੂੰ ਸੁਝਾਅ ਦਿੱਤਾ ਗਿਆ ਕਿ ਗੀਤ ਚਮਕੀਲੇ ਨੇ ਹੀ ਲਿਖੇ ਨੇ, ਤਾਂ ਕਿਉਂ ਨਾ ਉਸ ਨੂੰ ਹੀ ਮੌਕਾ ਦੇ ਕੇ ਦੇਖਿਆ ਜਾਵੇ। ਕੰਪਨੀ ਨੂੰ ਚਮਕੀਲੇ ਦੇ ਗਾਏ ਗੀਤ ਪਸੰਦ ਆ ਗਏ। ਫਿਰ ਇੱਥੋਂ ਸ਼ੁਰੂ ਹੋਈ ਚਮਕੀਲੇ ਦੇ ਚਮਕਣ ਦੀ ਕਹਾਣੀ। ਚਮਕੀਲੇ ਨੇ ਆਪਣੇ ਕਰੀਅਰ ਦੀ ਸ਼ੁਰੂਆਤ ਵਿੱਚ ਵੱਖ-ਵੱਖ ਕੁੜੀਆਂ ਨਾਲ ਜੋੜੀਆਂ ਬਣਾਈਆਂ, ਪਰ ਅਮਰਜੋਤ ਨਾਲ ਉਸ ਦੀ ਜੋੜੀ ਕਾਫੀ ਹਿੱਟ ਹੋਈ। ਦੋਵਾਂ ਨੇ ਕਈ ਹਿੱਟ ਗਾਣੇ ਦਿੱਤੇ। ਇਹਨਾਂ ਵਿੱਚ ਪਹਿਲੇ ਲਲਕਾਰੇ ਨਾਲ, ਟਕੂਏ ਤੇ ਟਕੂਆ ਅੱਜ ਵੀ ਗੁਣਗੁਣਾਇਆ ਜਾਂਦਾ ਹੈ। ਅੱਜ ਵੀ ਅਮਰ ਸਿੰਘ ਚਮਕੀਲਾ ਦੇ ਗਾਣੇ ਸੁਣਨ ਵਾਲਿਆਂ ਦੀ ਇੱਕ ਵੱਡੀ ਗਿਣਤੀ ਹੈ। ਪਰ ਇੱਕ ਗੱਲ ਇਹ ਵੀ ਹੈ ਕਿ ਚਮਕੀਲਾ ਦੇ ਗਾਣਿਆਂ ਨੂੰ ਇੱਕ ਤਬਕਾ ਅਸ਼ਲੀਲ ਵੀ ਕਰਾਰ ਦਿੰਦਾ ਹੈ। ਹਾਲਾਂਕਿ ਇਸ ਦੇ ਜਵਾਬ ਵਿੱਚ ਅਮਰ ਸਿੰਘ ਚਮਕੀਲਾ ਵੱਲੋਂ ਗਾਏ ਧਾਰਮਿਕ ਗੀਤ ਸਰਹੰਦ ਦੀ ਦੀਵਾਰ ਤੇ ਬਾਬਾ ਤੇਰਾ ਨਨਕਾਣਾ ਦਾ ਵੀ ਜ਼ਿਕਰ ਆਉਂਦਾ ਹੈ। ਇਹ ਚਮਕੀਲੇ ਦੀ ਮਕਬੂਲੀਅਤ ਹੀ ਸੀ ਕਿ ਪੰਜਾਬ ਵਿੱਚ ਜਦੋਂ ਕਾਲਾ ਦੌਰ ਸੀ, ਲੋਕ ਘਰਾਂ ਚੋਂ ਬਾਹਰ ਨਿਕਲਣ ਤੋਂ ਡਰਦੇ ਸੀ, ਪਰ ਜਿੱਥੇ ਵੀ ਚਮਕੀਲੇ ਦਾ ਅਖਾੜਾ ਲੱਗਦਾ, ਉੱਥੇ ਭੀੜ ਪਹੁੰਚ ਹੀ ਜਾਂਦੀ। ਜਿੰਨੀ ਤੇਜ਼ੀ ਨਾਲ ਇਹ ਗਾਇਕ ਮਸ਼ਹੂਰ ਹੋਇਆ, ਓਨੀ ਤੇਜ਼ੀ ਨਾਲ ਇਸ ਨੂੰ ਨਫ਼ਰਤ ਕਰਨ ਵਾਲੇ ਵੀ ਪੈਦਾ ਹੋਏ। ਜਿਸ ਪਿੰਡ ਵਿੱਚ ਚਮਕੀਲੇ ਦੀ ਜ਼ਿੰਦਗੀ ਦਾ ਆਖਰੀ ਦਿਨ ਸੀ, ਅਸੀਂ ਉਸ ਥਾਂ ਤੇ ਵੀ ਗਏ। jalandhar ਸ਼ਹਿਰ ਤੋਂ ਕਈ ਕਿਲੋਮੀਟਰ ਦੂਰ ਫਿਲੌਰ ਦੇ ਨੇੜੇ ਇੱਕ ਪਿੰਡ ਹੈ ਜਿਸ ਦਾ ਨਾਮ ਹੈ mehsampur. ਇਸ ਪਿੰਡ ਦੀ ਦੁਨੀਆ ਭਰ ਵਿੱਚ ਇਸ ਕਾਰਨ ਵੀ ਚਰਚਾ ਹੁੰਦੀ ਹੈ ਕਿ ਚਮਕੀਲੇ ਨੂੰ ਇਸੇ ਪਿੰਡ ਵਿੱਚ ਮੌਤ ਦੇ ਘਾਟ ਉਤਾਰਿਆ ਗਿਆ ਸੀ। jalandhar ਦਾ mehsampur ਪਿੰਡ ਇਹੀ ਹੈ ਜਿੱਥੇ ਅਮਰ ਸਿੰਘ ਚਮਕੀਲਾ ਤੇ ਉਹਨਾਂ ਦੇ ਸਾਥੀਆਂ ਦਾ ਜ਼ਿੰਦਗੀ ਦਾ ਆਖਰੀ ਦਿਨ ਸਾਬਤ ਹੋਇਆ ਸੀ। ਦਿਨ ਸੀ 8 ਮਾਰਚ 1988 ਦਾ। jalandhar ਦੇ mehsampur ਵਿੱਚ ਅਮਰ ਸਿੰਘ ਚਮਕੀਲਾ, amarjotkaur ਅਤੇ ਉਹਨਾਂ ਦੇ ਸਾਥੀਆਂ ਦਾ ਅਖਾੜਾ ਲੱਗਣਾ ਸੀ। ਅਸੀਂ ਉਸ ਥਾਂ ਤੇ ਵੀ ਪਹੁੰਚੇ ਜਿੱਥੇ ਪ੍ਰੋਗਰਾਮ ਤੋਂ ਪਹਿਲਾਂ ਚਮਕੀਲਾ ਤੇ ਉਸ ਦੇ ਸਾਥੀਆਂ ਨੂੰ ਠਹਿਰਾਇਆ ਗਿਆ ਸੀ। ਪਿੰਡ ਦੇ ਬਾਹਰ ਬਣੇ ਇਸ ਪੁਰਾਣੇ ਮਕਾਨ ਦੇ ਬਿਲਕੁਲ ਨੇੜੇ ਇਸੇ ਘਰ ਵਿੱਚ ਵਿਆਹ ਸਮਾਗਮ ਸੀ। ਇਸੇ ਘਰ ਵਿੱਚ ਚਮਕੀਲੇ ਤੇ ਉਸ ਦੇ ਸਾਥੀਆਂ ਨੇ ਪਰਫਾਰਮ ਕਰਨਾ ਸੀ।
ਜਿਸ ਘਰ ਵਿੱਚ ਚਮਕੀਲਾ ਤੇ ਉਸਦੇ ਸਾਥੀ ਰੁਕੇ ਹੋਏ ਸੀ, ਉੱਥੇ ਉਹਨਾਂ ਦੇ ਖਾਣੇ ਪੀਣੇ ਦਾ ਧਿਆਨ ਰੱਖਣ ਲਈ ਜੋਗਿੰਦਰ ਸਿੰਘ ਦੀ ਡਿਊਟੀ ਲਗਾਈ ਗਈ ਸੀ। ਖਾਣਾ ਖਾ ਕੇ ਜਿਵੇਂ ਹੀ ਚਮਕੀਲਾ ਆਪਣੇ ਸਾਥੀ ਕਲਾਕਾਰਾਂ ਨਾਲ ਦੂਜੇ ਘਰ ਜਾਣ ਲਈ ਨਿਕਲਿਆ ਤਾਂ ਕੁਝ ਦੂਰੀ ਤੇ ਹੀ ਉਸ ਦੀ ਕਾਰ ਨੂੰ ਹਥਿਆਰਬੰਦ ਲੋਕਾਂ ਨੇ ਘੇਰਿਆ ਤੇ ਮੌਤ ਦੇ ਘਾਟ ਉਤਾਰ ਦਿੱਤਾ। ਪਹਿਲੀ ਵਾਰੀ ਅਮਰ ਸਿੰਘ ਚਮਕੀਲਾ ਹੋਰੇ ਤੇ ਆਪਣੇ ਸਾਥੀਆਂ ਨਾਲ ਇਸ ਥਾਂ ਤੇ ਆ ਕੇ ਉਹ ਬੈਠੇ ਸੀ?
ਇੱਥੇ ਆ ਕੇ ਬੈਠੇ ਮੰਜੇ ਤੇ।
ਜੀ, ਉਦੋਂ ਮਾਰਚ ਦਾ ਮਹੀਨਾ ਸੀ, ਥੋੜਾ ਮੌਸਮ ਵੀ ਠੀਕ ਹੋਏਗਾ।
ਠੰਡਾ ਜੀ, ਠੰਡਾ ਮੌਸਮ ਸੀਗਾ।
ਜੀ।
ਤੇ ਪ੍ਰਸ਼ਾਦਾ ਮੈਂ ਲੈ ਗਿਆ ਬੈਠੇ ਸੀ।
ਜੀ।
ਜਦ ਮੈਂ ਪ੍ਰਸ਼ਾਦੇ ਕਾ ਖਾ ਲਓ, ਜਦ ਇੱਦਾਂ ਜੱਗ ਨੂੰ ਹੱਥ ਲਾਇਆ, ਕਹਿੰਦਾ ਬਾਈ ਜੀ ਦਾਲ ਠੰਡੀ ਆ।
ਹੂੰ
ਤਾਂ ਮੈਂ ਤੁਰ ਪਿਆ। ਜਦ ਮੈਂ ਪੌੜੀਆਂ ਕੋਈ ਇੱਦਾਂ ਗਿਆ, ਪਿੱਛੋਂ ਨੱਠ ਕੇ ਜਾ ਕੇ ਇੱਦਾਂ ਜੱਫੀ ਪਾ ਲਈ। ਕਹਿੰਦਾ ਬਾਈ ਜੀ ਤੁਸੀਂ ਤਾਂ ਗੁੱਸਾ ਕਰ ਲਿਆ।
ਜੀ।
ਤੇ ਕਹਿੰਦਾ ਉੱਠ ਬੱਬੀ, ਆਪਾਂ ਪ੍ਰਸ਼ਾਦਾ ਇਹੀ ਛਕਣਾ।
ਨਹੀਂ, ਮਤਲਬ ਇੱਥੇ ਅਮਰ ਸਿੰਘ ਚਮਕੀਲਾ ਤੇ amarjotkaur ਹੋਣੇ ਸਾਰੇ ਸਾਥੀ ਇੱਥੇ ਮੌਜੂਦ ਸੀ?
ਬਾਕੀ ਅੰਦਰ ਸੀ, ਉਹ ਉੱਥੇ ਬਾਹਰ ਸੀ।
ਅੱਛਾ।
ਹਾਂਜੀ, ਸਾਜੀ ਅੰਦਰ ਸੀ।
ਸਾਜੀ ਅੰਦਰ ਸੀ।
ਹਾਂਜੀ।
ਜੀ।
ਤੇ ਉਦੋਂ ਪ੍ਰਸ਼ਾਦਾ ਛਕ ਕੇ ਤਾਂ ਜਦ ਤੇ ਲੌਸਮੈਂਟ ਕਰਤੀ ਤੇ ਗੱਡੀ 'ਚ ਉੱਥੇ ਆ ਜਾਓ, ਕਹਿੰਦੇ ਗੱਡੀ 'ਚ ਬਹਿੰਦੇ ਆ।
ਜੀ। ਅੱਛਾ।
ਅਸੀਂ ਵੀ ਨਾਲ ਹੀ ਤੁਰ ਪਏ।
ਉਦੋਂ ਮਤਲਬ ਉਹਨਾਂ ਦਾ ਪ੍ਰੋਗਰਾਮ ਹੋਣਾ ਸੀ?
ਇੱਥੇ ਗੱਡੀ ਖੜੀ ਸੀ।
ਜੀ।
ਜਾਂ ਗੱਡੀ ਖੜੀ ਆ ਤੇ ਉਹ ਕਹਿੰਦਾ ਸਾਨੂੰ ਵੀ ਤੁਸੀਂ ਨਾਲ ਬਹਿ ਜਾਓ ਗੱਡੀ 'ਚ, ਵੀ ਦੋ ਬੰਦੇ ਜਗ੍ਹਾ ਆ।
ਜੀ। ਅੱਛਾ। ਅੱਛਾ।
ਜਦ ਇੱਦਾਂ ਹੀ ਪੈਰ ਪਾਉਣ ਲੱਗੇ ਦੋ ਜਣੇ, ਤਾਂ ਜਦ ਤੇ ਇੱਕ ਮੁੰਡਾ ਹੋਰ ਆ ਗਿਆ ਪ੍ਰਾਹੁਣਾ।
ਹੂੰ। ਅੱਛਾ, ਉਹਨਾਂ ਦੇ ਨਾਲ ਦਾ?
ਪ੍ਰਾਹੁਣਾ ਨਹੀਂ, ਸਾਡੇ ਨਾਲ ਦਾ।
ਅੱਛਾ, ਅੱਛਾ, ਤੁਹਾਡੇ ਨਾਲ ਦਾ, ਠੀਕ ਹੈ।
ਸਾਡੇ ਅਸੀਂ ਤਿੰਨ ਹੋ ਗਏ।
ਠੀਕ ਹੈ, ਅੱਛਾ।
ਇੱਕ ਬੰਦਾ ਵੱਧ ਗਿਆ।
ਜੀ ਜੀ।
ਜਦ ਬੰਦਾ ਵੱਧ ਗਿਆ ਤਾਂ ਅਸੀਂ ਕਿਹਾ ਵੀ ਹੁਣ ਤੁਸੀਂ ਚੱਲੋ। ਤਾਂ
ਅੱਛਾ, ਤੁਸੀਂ ਮਤਲਬ ਕਿ ਉਹ ਗੱਡੀ ਨੂੰ ਨਿਕਲ ਗਏ, ਤੁਸੀਂ ਆਪ ਇੱਧਰੋਂ ਸ਼ਾਰਟਕਟ ਹੋ ਗਏ?
ਹਾਂ ਨਹੀਂ, ਉਹ ਗੱਡੀ 'ਚ ਐਂ ਜੀ ਹੋ ਗਏ, ਅਸੀਂ ਸ਼ਾਰਟ ਹੋ ਗਏ ਬੰਨੇ।
ਅੱਛਾ। ਅੱਛਾ।
ਤਾਂ ਅਸੀਂ ਮਤਲਬ ਉਹ ਗੱਡੀ ਇੱਦਾਂ ਚੱਲ ਗਈ ਆ, ਗੱਡੀ ਉੱਥੇ ਪਹੁੰਚ ਗਈ ਆ।
ਹੂੰ।
ਜਦ ਅਸੀਂ ਮਤਲਬ ਉਹ ਖੰਭੇ ਕੋਲ ਪਹੁੰਚੇ ਆ ਤੇ ਜਦ ਇਹ ਭਾਣਾ ਬੀਤ ਗਿਆ।
ਹੂੰ। ਚਮਕੀਲਾ ਦੇ ਅਖਾੜਿਆਂ ਦੀਆਂ ਸਟੇਜਾਂ ਨੂੰ ਸਾਂਭਣ ਵਾਲੇ ਸ਼ਖਸ, ਜਿਸ ਨੂੰ ਲੋਕ ਮਣਕੂ ਦੇ ਨਾਮ ਨਾਲ ਜਾਣਦੇ ਨੇ, ਉਹ ਕਹਿੰਦੇ ਨੇ ਕਿ ਉਸ ਦੌਰ ਵਿੱਚ ਕਈ ਵਾਰ ਚਮਕੀਲੇ ਨੂੰ ਧਮਕੀਆਂ ਆਉਂਦੀਆਂ ਸਨ, ਪਰ ਅਸੀਂ ਉਸ ਨੂੰ ਦੱਸਣ ਤੋਂ ਬਚਦੇ ਸੀ ਕਿਉਂਕਿ ਇਸ ਦਾ ਅਸਰ ਉਸ ਦੀ ਪੇਸ਼ਕਾਰੀ ਤੇ ਪੈਂਦਾ ਸੀ।
ਸਟੇਜ ਤੇ ਚਿੱਠੀ ਆਈ ਇੱਕ ਦਫਾ, ਉਹ ਕਹਿੰਦੇ ਵੀ ਅੱਜ ਤੁਸੀਂ ਬਚ ਕੇ ਨਹੀਂ ਜਾ ਸਕਦੇ, ਵੀ ਅੱਜ ਤੁਸੀਂ ਬਚ ਕੇ ਨਹੀਂ ਜਾ ਸਕਦੇ। ਅਸੀਂ ਚਿੱਠੀ ਪੜ੍ਹ ਲੈਂਦੇ ਸੀ। ਗਿੱਲ ਮੈਨੂੰ ਕਹਿੰਦਾ ਹੁੰਦਾ ਸੀ, ਜੇ ਆਪਾਂ ਮਣਕੂ ਚਮਕੀਲੇ ਨੂੰ ਚਿੱਠੀ ਦਿਖਾਤੀ, ਕਹਿੰਦਾ ਗਾਣਾ ਭੁੱਲ ਜਾਊਗਾ ਇਹ, ਕਹਿੰਦਾ ਆਪਾਂ ਚਿੱਠੀ ਦਿਖਾਉਣੀ ਨਹੀਂ ਹੈ।
ਮਣਕੂ ਘਟਨਾ ਵਾਲੇ ਦਿਨ 8 ਮਾਰਚ 1988 ਨੂੰ ਵੀ ਚਮਕੀਲਾ ਦੇ ਨਾਲ mehsampur ਵਿੱਚ ਹੀ ਸਨ। ਉਸ ਦਿਨ ਦੀ ਘਟਨਾ ਨੂੰ ਉਹ ਇੰਜ ਯਾਦ ਕਰਦੇ ਨੇ।
ਮੈਂ ਕਿਹਾ ਵੀ ਚਮਕੀਲਾ ਐਂਡ ਪਾਰਟੀ ਆ ਗਈ, ਤਾੜੀਆਂ ਲਾਓ। ਜਦ ਤਾੜੀਆਂ ਦਾ ਨਾਂ ਲਿਆ, ਜਿਵੇਂ ਦੀਵਾਲੀ ਨੂੰ ਆਪਾਂ ਲੜੀ ਨੂੰ ਅੱਗ ਨਹੀਂ ਲਾਉਂਦੇ ਹੁੰਦੇ ਪਟਾਕਿਆਂ ਨੂੰ, ਬਸ ਐਂ ਆਵਾਜ਼ਾਂ ਆਉਣ ਲੱਗ ਗਈਆਂ, ਤੜਾ ਤੜ ਤੜਾ ਤੜ। ਜਦ ਮੈਂ ਐਂ ਕਰਕੇ ਅੱਖਾਂ ਘੁਮਾਈ, ਮੈਂ ਜਦ ਦੇਖਿਆ ਗਿੱਲ ਦੂਹਰਾ ਹੋ ਗਿਆ, ਗਿੱਲ ਦਾ ਸਿਰ ਧਰਤੀ ਦੇ ਨਾਲ ਲੱਗ ਗਿਆ। ਮੈਂ ਕਿਹਾ ਯਾਰ ਇਹ ਕੰਮ ਖਰਾਬ ਹੋ ਗਿਆ। ਮੈਂ ਕਿਹਾ ਮੈਂ ਵੀ ਉਹ ਕੰਮ ਹੋ ਗਿਆ ਜਿਹੜਾ ਨਹੀਂ ਹੋਣਾ ਸੀ। ਇੱਕ ਬਾਰੀ ਜਿਹੀ ਸੀ, ਇੱਕ ਬੁੜੀਆਂ ਦੇਖਦੀਆਂ ਸੀ ਉੱਤੇ, ਉਹ ਕਹਿੰਦੀਆਂ ਭਾਈ ਮੈਨੂੰ ਦੱਸਦੀਆਂ ਸੀ, ਕਹਿੰਦੀ ਤਿੰਨ ਜਾਣੇ ਆ ਉਹ ਭੰਗੜਾ ਪਾਉਂਦੇ ਨੇ। ਭੰਗੜਾ ਪਾ ਕੇ ਫਿਰ ਉਹਨੇ ਚਿੱਠੀ ਲਿਖੀ, ਚਿੱਠੀ ਉਹਦੀ ਛਾਤੀ 'ਤੇ ਲਿਖ ਕੇ ਐਂ ਰੱਖਤੀ। ਹਾਂਜੀ, ਮਾਰਨ ਤੋਂ ਬਾਅਦ ਭੰਗੜਾ ਜਾਂ ਚਿੱਠੀ ਲਿਖ ਕੇ ਫਿਰ ਚਲੇ ਗਏ। ਉਹ ਫਿਰ ਉੱਧਰੋਂ ਮਹਾਰਾਜ ਦੀ ਸਵਾਰੀ ਛੱਡ ਕੇ ਬੰਦੇ ਪਿੰਡ ਵਾਲੇ ਆਉਂਦੇ ਸੀ, ਉਹਨਾਂ ਨੂੰ ਕਹਿੰਦੇ ਵੀ ਉਹ ਤੁਹਾਡਾ ਚਮਕਾਇਆ ਪਿਆ ਚਮਕੀਲਾ, ਕਹਿੰਦੇ ਜਾ ਕੇ ਦੇਖ ਲਓ।
ਕੁਝ ਦੇਰ ਪਹਿਲਾਂ ਲੋਕਾਂ ਵਿੱਚ ਵਿਚਰ ਰਹੇ ਅਮਰ ਸਿੰਘ ਚਮਕੀਲਾ, amarjotkaur, ਬਲਦੇਵ ਸਿੰਘ ਢੋਲਕੀ ਮਾਸਟਰ ਅਤੇ ਹਰਜੀਤ ਸਿੰਘ ਗਿੱਲ ਲਾਸ਼ਾਂ ਵਿੱਚ ਤਬਦੀਲ ਹੋ ਗਏ ਸਨ।
ਪੁਲਿਸ ਉਹਨਾਂ ਦੇ ਕੇਸ ਦੀ ਤਫਤੀਸ਼ ਨੂੰ ਬੰਦ ਕਰ ਚੁੱਕੀ ਹੈ। ਇਸ ਕਤਲਕਾਂਡ ਦਾ ਕੇਸ ਨੂਰ ਮਹਿਲ ਥਾਣੇ ਵਿੱਚ ਦਰਜ ਹੋਇਆ ਸੀ। ਤਫਤੀਸ਼ ਦੌਰਾਨ ਤਿੰਨ ਸ਼ੱਕੀਆਂ ਨੂੰ ਇਸ ਕੇਸ ਵਿੱਚ ਨਾਮਜ਼ਦ ਕੀਤਾ ਗਿਆ। ਤਿੰਨੇ ਮੁਲਜ਼ਮਾਂ ਨੂੰ ਅਦਾਲਤ ਨੇ ਭਗੌੜਾ ਕਰਾਰ ਦਿੱਤਾ ਸੀ। ਇਹ ਤਿੰਨੇ ਮੁਲਜ਼ਮ ਵੱਖ-ਵੱਖ ਥਾਵਾਂ ਤੇ ਅਤੇ ਵੱਖ-ਵੱਖ ਸਮਿਆਂ ਤੇ ਪੁਲਿਸ ਦੇ ਮੁਕਾਬਲਿਆਂ ਵਿੱਚ ਮਾਰੇ ਗਏ। ਅਦਾਲਤ ਵੱਲੋਂ ਇਸ ਕੇਸ ਦਾ ਹੁਣ ਨਿਪਟਾਰਾ ਕੀਤਾ ਜਾ ਚੁੱਕਾ ਹੈ। ਆਪਣੇ ਗੀਤਾਂ ਤੇ ਦੁਨੀਆ ਨੂੰ ਨੱਚਣ ਲਾਉਣ ਵਾਲੇ ਚਮਕੀਲਾ ਅਤੇ ਅਮਰਜੋਤ ਦੀ ਯਾਦ ਵਿੱਚ ਲੁਧਿਆਣਾ ਦੇ ਦੁੱਗਰੀ ਵਿੱਚ ਇਹ ਸਮਾਧ ਬਣਾਈ ਗਈ ਹੈ, ਜੋ ਸ਼ਾਇਦ ਉਹਨਾਂ ਦੀ ਆਖਰੀ ਨਿਸ਼ਾਨੀ ਹੈ।